ਪਿਛਲੇ ਤਕਰੀਬਨ 1 ਮਹੀਨੇ ਤੋਂ ਪੰਜਾਬ ਦੇ ਵਿੱਚ ਕੁਦਰਤ ਦਾ ਕਹਿਰ ਜਾਰੀ ਹੈ। ਪੰਜਾਬ ਦੇ ਵਿੱਚ ਹਾਲਾਤ ਇੰਨੇ ਮਾੜੇ ਹੋ ਚੁੱਕੇ ਹਨ ਕਿ ਸਾਰਾ ਪੰਜਾਬ ਪਾਣੀ ਪਾਣੀ ਹੋ ਚੁੱਕਾ ਹੈ। ਵੈਸੇ ਤਾਂ ਹਰ ਸਾਲ ਹੀ ਇਹ ਕੁਦਰਤ ਦਾ ਕਹਿਰ ਜਿਹੜਾ ਹਿਮਾਚਲ ਔਰ ਪੰਜਾਬ ਨੂੰ ਤੜਫਾਉਂਦਾ ਆ, ਪਰ ਇਸ ਵਾਰ ਜੋ ਪੰਜਾਬ ਦੇ ਵਿੱਚ ਹੜ੍ਹਾਂ ਦਾ ਮਾਹੌਲ ਹੈ, ਉਹ ਚਿੰਤਾਜਨਕ ਹੈ। ਔਰ ਅਜਿਹੇ ਮੌਕੇ ਦੇ ਉੱਪਰ ਜਿੱਥੇ ਪੰਜਾਬ ਸਰਕਾਰ ਕੰਮ ਕਰ ਰਹੀ ਹੈ, ਨਾਲ ਨਾਲ ਪੰਜਾਬ ਦੀਆਂ ਛੋਟੀਆਂ ਵੱਡੀਆਂ ਜਿੰਨੀਆਂ ਵੀ ਸੋਸ਼ਲ ਸੁਸਾਇਟੀਆਂ ਨੇ, ਧਾਰਮਿਕ ਸੁਸਾਇਟੀਆਂ ਨੇ, ਉਹ ਵੀ ਆਪਣਾ ਯੋਗਦਾਨ ਪਾ ਰਹੀਆਂ ਨੇ। ਮੈਂ ਵੀ ਜਲੰਧਰ ਦੀ ਤੇਰਾ ਤੇਰਾ ਹੱਟੀ ਦਾ ਇੱਕ ਸੇਵਾਦਾਰ ਹਾਂ। ਪਿਛਲੇ ਕਈ ਸਾਲਾਂ ਤੋਂ ਸਾਡੀ ਇਹ ਸੰਸਥਾ ਲੋੜਵੰਦ ਪਰਿਵਾਰਾਂ ਦੀ ਸੇਵਾ ਕਰ ਰਹੀ ਹੈ ਤੇ ਕੱਲ੍ਹ ਸਾਨੂੰ ਵੀ ਪੰਜਾਬ ਦੇ ਸੁਲਤਾਨਪੁਰ ਲੋਧੀ ਵਿੱਚ ਜਾਣ ਦਾ ਮੌਕਾ ਬਣਿਆ। ਅਜਿਹੇ ਮੌਕੇ ਤੇ ਅਸੀਂ ਵੀ ਸੰਗਤ ਨੂੰ ਅਪੀਲ ਕੀਤੀ ਤੇ ਸੰਗਤ ਦੇ ਸਹਿਯੋਗ ਨਾਲ ਰਾਸ਼ਨ ਸਮੱਗਰੀ ਤੇ ਹੋਰ ਜਿਹੜੀ ਰਾਹਤ ਸਮੱਗਰੀ ਸੀ, ਜਿਵੇਂ ਤਰਪਾਲ ਹੋ ਗਈ, ਮੱਛਰਦਾਨੀਆਂ ਹੋ ਗਈਆਂ, ਓਡੋਮੌਸ ਹੋ ਗਈ, ਸਾਬਣ ਹੋ ਗਿਆ, ਟੁੱਥਪੇਸਟ, ਬਰੱਸ਼ ਹੋ ਗਿਆ, ਜੋ ਵੀ ਪਹਿਲੀ ਜ਼ਰੂਰਤ ਦੀਆਂ ਚੀਜ਼ਾਂ ਨੇ, ਅਸੀਂ ਉਹ ਲੈ ਕੇ ਗਏ। ਔਰ ਜਦੋਂ ਉੱਥੇ ਜਾ ਕੇ ਮਾਹੌਲ ਦੇਖਿਆ ਤੇ ਮਨ ਬੜਾ ਦੁਖੀ ਹੋਇਆ। ਪੰਜਾਬ ਦੇ ਵਿੱਚ ਤੇਰਾ ਤੇਰਾ ਕਰਨ ਵਾਲੇ ਲੋਕ ਉੱਥੇ ਜਦੋਂ ਕਰਾਹੀ ਤਰਾਹੀ ਕਰ ਰਹੇ ਸਨ ਤਾਂ ਮਨ ਬਹੁਤ ਦੁਖਿਆ। ਕੁਝ ਲੋਕ ਤਾਂ ਇਹੋ ਜਿਹੇ ਜਿੰਦਾ ਦਿਲ ਸਨ ਜਿਨ੍ਹਾਂ ਨੇ ਹੱਸ ਕੇ ਸਾਡਾ ਸਵਾਗਤ ਕੀਤਾ, ਪਰ ਕੁਝ ਲੋਕ ਬਹੁਤ ਹੀ ਜ਼ਿਆਦਾ ਤੜਫ ਰਹੇ ਸਨ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਆਸ਼ੀਰਵਾਦ ਲੈ ਕੇ ਅਸੀਂ ਫਿਰ ਜਿਹੜੀ ਸੰਗਤ ਨੇ ਰਾਹਤ ਸਮੱਗਰੀ ਸਾਨੂੰ ਭੇਜੀ ਸੀ, ਉਹ ਆਪਣੀ ਕਾਰਾਂ ਦੇ ਵਿੱਚ ਰੱਖ ਕੇ ਤੇ ਜਲੰਧਰ ਤੋਂ ਸੁਲਤਾਨਪੁਰ ਲੋਧੀ ਵੱਲ ਚਾਲੇ ਪਾ ਲਏ। ਤੇ ਉੱਥੇ ਜਾ ਕੇ ਦੇਖਿਆ ਕਿ ਹਰ ਧਰਮ ਦੇ ਲੋਕ ਇੱਥੇ ਸੇਵਾ ਵਿੱਚ ਲੱਗੇ ਹੋਏ ਸਨ, ਕੋਈ ਊਚ ਨੀਚ ਨਹੀਂ ਸੀ। ਔਰ ਅਜਿਹੇ ਮੌਕੇ ਉੱਪਰ ਤੇਰਾ ਤੇਰਾ ਹੱਟੀ ਦਾ ਇਹ ਸੇਵਾਦਾਰ ਜਸਵਿੰਦਰ ਸਿੰਘ ਬਵੇਜਾ ਤਾਂ ਇੰਨਾ ਜਜ਼ਬਾਤੀ ਹੋ ਗਿਆ ਕਿ ਆਪਣੀ ਜੇਬ ਦੇ ਵਿੱਚੋਂ ਇੱਕ ਲੋੜਵੰਦ ਪਰਿਵਾਰ ਨੂੰ ਧਨ ਰਾਸ਼ੀ ਪੇਸ਼ ਕਰ ਦਿੱਤੀ। ਅਤੇ ਗੁਰੂ ਨਾਨਕ ਪਾਤਸ਼ਾਹ ਦਾ ਜਿਹੜਾ ਇਹ ਆਸ਼ੀਰਵਾਦ ਹੈ ਔਰ ਕਲਗੀਧਰ ਪਾਤਸ਼ਾਹ ਨੇ ਜਿਹੜੀ ਸਾਨੂੰ ਦਸਤਾਰ ਦਿੱਤੀ ਹੈ, ਇਹਦਾ ਮਾਣ ਵਧਾਉਣ ਵਾਸਤੇ ਇਹੋ ਜਿਹੇ ਸੇਵਾਦਾਰ ਹਮੇਸ਼ਾ ਹੀ ਅੱਗੇ ਆਉਂਦੇ ਹਨ। ਪੰਜਾਬ ਦੇ ਵਿੱਚ ਕੋਈ ਵੀ ਛੋਟੀ ਵੱਡੀ ਜਦੋਂ ਮੁਸੀਬਤ ਆਉਂਦੀ ਹੈ ਤੇ ਇਹ ਸਾਰੇ ਇਕੱਠੇ ਹੋ ਜਾਂਦੇ ਹਨ। ਬੇਸ਼ੱਕ ਦਸਤਾਰ ਜਿਹੜੀ ਆ, ਉਹ ਪੂਰੀ ਦੁਨੀਆ ਵਿੱਚ ਮਸ਼ਹੂਰ ਹੈ ਔਰ ਕਿਤੇ ਵੀ ਕੋਈ ਪਰੇਸ਼ਾਨੀ ਆਉਂਦੀ ਹੈ, ਪੰਜਾਬੀ ਸਭ ਤੋਂ ਅੱਗੇ ਹੁੰਦੇ ਹਨ। ਪਰ ਜਦੋਂ ਪੰਜਾਬ ਦੇ ਉੱਪਰ ਮੁਸ਼ਕਿਲ ਆਉਂਦੀ ਹੈ ਤੇ ਫਿਰ ਹੋਰ ਕੋਈ ਖੜ੍ਹਾ ਹੋਵੇ ਨਾ ਹੋਵੇ, ਪੰਜਾਬੀ ਜ਼ਰੂਰ ਇੱਕ ਦੂਜੇ ਨਾਲ ਮੋਢਾ ਜੋੜ ਕੇ ਖੜ੍ਹ ਜਾਂਦੇ ਹਨ। ਔਰ ਤੇਰਾ ਤੇਰਾ ਹੱਟੀ ਵੱਲੋਂ ਜਿਹੜੀ ਇਹ ਰਾਹਤ ਸਮੱਗਰੀ ਲੈ ਕੇ ਗਏ ਸੀਗੇ, ਉਹ ਵੀ ਲੋਕਾਂ ਨੇ ਸਿਰ ਮੱਥੇ ਸਵੀਕਾਰ ਕੀਤੀ ਅਤੇ ਨਾਲ ਨਾਲ ਉਹਨਾਂ ਨੇ ਆਪਣੀਆਂ ਜ਼ਰੂਰਤਾਂ ਸਾਨੂੰ ਦੱਸੀਆਂ ਤੇ ਅਸੀਂ ਤੇਰਾ ਤੇਰਾ ਹੱਟੀ ਦੇ ਜਿੰਨੇ ਵੀ ਸੇਵਾਦਾਰ ਨੇ, ਸਹਿਯੋਗੀ ਨੇ, ਉਹਨਾਂ ਨੂੰ ਅਪੀਲ ਕਰਾਂਗੇ ਕਿ ਜਿਹੜੀ ਲਿਸਟ ਉਹਨਾਂ ਨੇ ਸਾਨੂੰ ਦਿੱਤੀ ਹੈ, ਅਸੀਂ ਉਹ ਤੁਹਾਡੇ ਵਿੱਚ ਜ਼ਾਹਿਰ ਕਰ ਦਿਆਂਗੇ, ਤਾਂ ਜੋ ਕੱਲ੍ਹ ਨੂੰ ਹੜ੍ਹਾਂ ਦਾ ਪਾਣੀ ਜਦੋਂ ਨੀਵਾਂ ਆਊਗਾ ਤੇ ਇਹ ਜਿਹੜੇ ਹੜ੍ਹ ਪੀੜਤ ਨੇ, ਇਹ ਨਵੇਂ ਸਿਰੇ ਤੋਂ ਆਪਣਾ ਜੀਵਨ ਸ਼ੁਰੂ ਕਰਨਗੇ, ਤਾਂ ਅਸੀਂ ਉਹਨਾਂ ਨੂੰ ਇਹ ਸਮਾਨ ਪਹੁੰਚਾ ਸਕੀਏ। ਔਰ ਗੁਰੂ ਨਾਨਕ ਪਾਤਸ਼ਾਹ ਦਾ ਆਸ਼ੀਰਵਾਦ ਹਮੇਸ਼ਾ ਸਾਡੇ ਪੰਜਾਬ ਦੇ ਉੱਪਰ ਬਣਿਆ ਰਵੇ। ਇਹ ਜਿਹੜੀ ਦਸਤਾਰ ਹੈ, ਹਮੇਸ਼ਾ ਚੜ੍ਹਦੀ ਕਲਾ ਵਿੱਚ ਰਵੇ ਤੇ ਪੰਜਾਬ ਨੂੰ ਕੋਈ ਵੀ ਤੱਤੀ ਵਾ ਨਾ ਲੱਗੇ। ਅਸੀਂ ਇਹੋ ਜਿਹੀ ਅਰਦਾਸ ਕਰਦੇ ਹਾਂ, ਸਰਬੱਤ ਦੇ ਕਾਰਜ ਦੀ ਅਰਦਾਸ ਕਰਦੇ ਹਾਂ, ਸਰਬੱਤ ਦੇ ਭਲੇ ਦੀ ਅਰਦਾਸ ਕਰਦੇ ਹਾਂ। ਹੱਸਦੇ ਵਸਦੇ ਰਹੋ, ਖੁਸ਼ ਰਹੋ ਤੇ ਇੱਦਾਂ ਹੀ ਸੇਵਾ ਕਰਦੇ ਰਹੋ।